ਦੋਸਤੋ, ਆਪਣੀ ਅੱਜ ਦੀ ਗੱਲਬਾਤ ਦਾ ਵਿਸ਼ਾ ਹੈ, ਅੱਜ ਦੀ ਸਿੱਖੀ ਗੁਰਬਾਣੀ ਨਾਲ ਟੁੱਟ ਕੇ ਲੰਗਰ ਖਾ ਕੇ ਜੈਕਾਰੇ ਲਾਉਣ ਤੱਕ ਹੀ ਸੀਮਤ ਹੋ ਕੇ ਰਹਿ ਗਈ ਹੈ। ਦੋਸਤੋ, ਸਾਡੇ ਗੁਰੂ ਸਾਹਿਬਾਨਾਂ ਨੇ ਜਿਸ ਮਕਸਦ ਨਾਲ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਰਚਨਾ ਕੀਤੀ ਸੀ, ਭਾਵੇਂ ਉਹਨਾਂ ਨੂੰ ਇਸ ਕੰਮ ਵਾਸਤੇ ਅਨੇਕਾਂ ਤਸੀਹੇ ਝੱਲਣੇ ਪਏ, ਤੱਤੀਆਂ ਤਵੀਆਂ ਉੱਪਰ ਬੈਠ ਕੇ ਸ਼ਹੀਦ ਹੋਣਾ ਪਿਆ, ਦਿੱਲੀ ਵਿਖੇ ਜਾ ਕੇ ਚਾਂਦਨੀ ਚੌਕ ਵਿਖੇ ਆਪਣੇ ਸੀਸ ਭੇਟ ਕਰਨੇ ਪਏ, ਪਰ ਅਸੀਂ ਸਿੱਖਾਂ ਨੇ ਉਹਨਾਂ ਦੇ ਇਸ ਮਹਾਨ ਕੰਮ ਨੂੰ ਬਿਲਕੁਲ ਵੀ ਉਹਨਾਂ ਦੇ ਇਸ ਮਹਾਨ ਕੰਮ ਦੀ ਕਦਰ ਨਹੀਂ ਕੀਤੀ। ਅਸੀਂ ਅਖੰਡ ਪਾਠਾਂ ਦੀਆਂ ਜਾਂ ਕੋਤਰੀ ਦੀਆਂ ਲੜੀਆਂ ਕਰਵਾ ਕੇ ਅਤੇ ਵੱਡੇ ਵੱਡੇ ਲੰਗਰ ਲਗਾ ਲਗਾਉਣ ਤੱਕ ਹੀ ਸੀਮਤ ਹੋ ਕੇ ਰਹਿ ਗਏ ਹਾਂ। ਅਸੀਂ ਗੁਰਬਾਣੀ ਵਿਚਲੇ ਗਿਆਨ ਨੂੰ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਬਸ ਮੱਥਾ ਟੇਕਣਾ, ਦੇਗਾਂ ਛਕਣੀਆਂ ਜਾਂ ਜੈਕਾਰੇ ਲਾਉਣ ਤੱਕ ਹੀ ਇਸ ਕੰਮ ਨੂੰ ਵੱਡਾ ਕਾਰਜ ਸਮਝ ਲਿਆ। ਸਿੱਖਾਂ ਨੂੰ ਗੁਰਬਾਣੀ ਨਾਲੋਂ ਤੋੜਨ ਦਾ ਜੋ ਸਭ ਤੋਂ ਵੱਧ ਕਿਸੇ ਨੇ ਰੋਲ ਨਿਭਾਇਆ ਹੈ, ਤਾਂ ਮੈਂ ਸਮਝਦਾ ਹਾਂ ਕਿ ਉਹ ਅੱਜ ਦੇ ਸਾਡੇ ਕਥਾਵਾਚਕ, ਪ੍ਰਚਾਰਕ ਜਾਂ ਬਾਬਿਆਂ ਨੇ ਆਪਣਾ ਰੋਲ ਨਿਭਾਇਆ ਹੈ। ਸਾਨੂੰ ਸਿੱਖਾਂ ਨੂੰ ਅੱਜ ਤੱਕ ਇਹਨਾਂ ਲੋਕਾਂ ਦੀ ਬੇਈਮਾਨੀ ਦਾ ਬਿਲਕੁਲ ਹੀ ਪਤਾ ਨਹੀਂ ਲੱਗ ਸਕਿਆ ਕਿ ਸਾਨੂੰ ਇਹ ਲੋਕ ਕਿਸ ਪਾਸੇ ਵੱਲ ਲਿਜਾ ਰਹੇ ਹਨ। ਕੋਈ ਵੀ ਸਿੱਖ ਇਸ ਗੱਲ ਨੂੰ ਖੁਦ ਚੈੱਕ ਕਰਕੇ ਦੇਖ ਸਕਦਾ ਹੈ ਕਿ ਤੁਸੀਂ ਵੱਡੇ ਤੋਂ ਵੱਡੇ ਕਥਾਵਾਚਕ ਨੂੰ ਕਥਾ ਕਰਦੇ ਦੇਖਿਆ ਹੋਵੇਗਾ ਕਿ ਉਹ ਕਦੀ ਵੀ ਗੁਰਬਾਣੀ ਵਿੱਚੋਂ ਕਿਸੇ ਸ਼ਬਦ ਦੀ ਵਿਆਖਿਆ ਕਰਕੇ ਸੰਗਤ ਨੂੰ ਨਹੀਂ ਸੁਣਾਵੇਗਾ। ਕਥਾ ਦੇ ਸ਼ੁਰੂ ਵਿੱਚ ਪੱਚੀ ਤੀਹ ਮਿੰਟ ਉਹ ਵਾਹਿਗੁਰੂ ਸ਼ਬਦ ਦਾ ਜਾਪ ਕਰਵਾਵੇਗਾ ਜਾਂ ਫਿਰ ਕੋਈ ਸਾਡੇ ਗੁਰੂ ਸਾਹਿਬਾਨਾਂ ਨਾਲ ਜੁੜੀ ਕੋਈ ਚਮਤਕਾਰ ਵਾਲੀ ਕੋਈ ਕਹਾਣੀ ਸੁਣਾਉਣ ਲੱਗ ਜਾਵੇਗਾ। ਉਹ ਥੋੜ੍ਹੇ ਥੋੜ੍ਹੇ ਮਿੰਟਾਂ ਬਾਅਦ ਸੰਗਤ ਨੂੰ ਬੋਲੇਗਾ ਕਿ ਬੋਲੋ ਵਾਹਿਗੁਰੂ, ਬੋਲੋ ਵਾਹਿਗੁਰੂ। ਇਸ ਤਰ੍ਹਾਂ ਉਹ ਕਹਿਣ ਵਾਸਤੇ ਕਹਿੰਦਾ ਰਹੇਗਾ। ਸਾਡੇ ਸਿੱਖ ਭਰਾਵਾਂ ਦੀ ਵੀ ਆਦਤ ਬਣ ਚੁੱਕੀ ਹੈ, ਜਾਂ ਇਹ ਕਹਿ ਲਵੋ ਕਿ ਸਾਨੂੰ ਗਿਆਨ ਦੀ ਕਮੀ ਹੋਣ ਕਰਕੇ ਅਸੀਂ ਕਦੇ ਵੀ ਇਸ ਤਰ੍ਹਾਂ ਦੇ ਕਥਾਵਾਚਕਾਂ ਨੂੰ ਕਦੇ ਵੀ ਨਹੀਂ ਟੋਕਦੇ ਅਤੇ ਚੁੱਪ ਕਰਕੇ ਉਹਨਾਂ ਦੀਆਂ ਝੂਠੀਆਂ ਕਹਾਣੀਆਂ ਸੁਣਦੇ ਰਹਿੰਦੇ ਹਾਂ।
ਇਸ ਸਿੱਖ ਜਗਤ ਵਿੱਚ ਬਹੁਤ ਘੱਟ ਕਥਾਵਾਚਕ ਜਾਂ ਪ੍ਰਚਾਰਕ ਹਨ ਜੋ ਲੋਕਾਂ ਨੂੰ ਗੁਰਬਾਣੀ ਦਾ ਗਿਆਨ ਦੇ ਰਹੇ ਹਨ, ਨਹੀਂ ਤਾਂ ਜ਼ਿਆਦਾਤਰ ਗੁਰਬਾਣੀ ਤੋਂ ਭਟਕਾਉਣ ਦਾ ਹੀ ਕੰਮ ਕਰ ਰਹੇ ਹਨ। ਸਾਡੇ ਪੰਜਾਬ ਦੇ ਪਿੰਡਾਂ ਵਿੱਚ ਸਿੱਖੀ ਦਾ ਠੀਕ ਪ੍ਰਚਾਰ ਨਾ ਹੋਣ ਕਰਕੇ ਕੁਝ ਗਰੀਬ ਤਬਕੇ ਦੇ ਲੋਕ ਆਪਣਾ ਧਰਮ ਪਰਿਵਰਤਨ ਕਰ ਰਹੇ ਹਨ। ਬਹੁਤ ਵੱਡੀ ਗਿਣਤੀ ਵਿੱਚ ਲੋਕ ਹਨ ਜਿਹੜੇ ਇਹ ਧਰਮ ਪਰਿਵਰਤਨ ਕਰ ਰਹੇ ਹਨ, ਮਤਲਬ ਈਸਾਈ ਧਰਮ ਅਪਣਾ ਰਹੇ ਹਨ। ਪੰਜਾਬ ਦੀ ਸ਼੍ਰੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਕੋਲ ਲਗਭਗ ਪੱਚੀ ਹਜ਼ਾਰ ਏਕੜ ਜ਼ਮੀਨ ਹੈ ਅਤੇ ਪੰਜਾਬ ਸਰਕਾਰ ਨਾਲੋਂ ਵੀ ਕਿਤੇ ਵੱਡਾ ਬਜਟ ਹੈ। ਪਰ ਇੰਨਾ ਵੱਡਾ ਬਜਟ ਹੋਣ ਦੇ ਬਾਵਜੂਦ ਵੀ ਸਿੱਖੀ ਦਾ ਬਿਲਕੁਲ ਵੀ ਪ੍ਰਚਾਰ ਨਹੀਂ ਹੋ ਰਿਹਾ। ਜੇਕਰ ਥੋੜ੍ਹਾ ਬਹੁਤਾ ਪ੍ਰਚਾਰ ਹੋ ਵੀ ਰਿਹਾ ਹੈ ਤਾਂ ਉਹ ਵੀ ਗੁਰਬਾਣੀ ਦੇ ਉਲਟ, ਮਤਲਬ ਸਾਡੇ ਗੁਰੂਆਂ ਨੂੰ ਚਮਤਕਾਰਾਂ ਨਾਲ ਜੋੜ ਕੇ ਪ੍ਰਚਾਰ ਹੋ ਰਿਹਾ ਹੈ। ਜੇਕਰ ਅਸੀਂ ਅੱਜ ਦੀ ਸਿੱਖੀ ਵੱਲ ਨਿਗਾਹ ਮਾਰੀਏ ਤਾਂ ਇਹ ਸਿਰਫ ਦਿਖਾਵੇ ਮਾਤਰ ਵਾਲੀ ਹੀ ਸਿੱਖੀ ਰਹਿ ਗਈ ਹੈ। ਵੇਖਣ ਵਿੱਚ ਸਾਡੇ ਸਿੱਖਾਂ ਦੇ ਵੱਡੇ ਵੱਡੇ ਦਾੜ੍ਹੇ ਪ੍ਰਕਾਸ਼ ਕੀਤੇ ਹੋਏ ਹੋਏ ਹਨ, ਸਿੱਖੀ ਵਾਲਾ ਲਿਬਾਸ ਪਹਿਨਿਆ ਹੋਇਆ ਹੈ। ਜੇਕਰ ਉਹਨਾਂ ਨੂੰ ਗਿਆਨ ਦੇ ਪੱਧਰ ਤੋਂ ਚੈੱਕ ਕਰੀਏ ਤਾਂ ਜਾਂ ਤਾਂ ਬਿਲਕੁਲ ਹੀ ਗਿਆਨ ਤੋਂ ਸੱਖਣੇ ਹਨ ਅਤੇ ਜਾਂ ਫਿਰ ਗੁਰਬਾਣੀ ਤੋਂ ਬਿਲਕੁਲ ਉਲਟ ਗੱਲਾਂ ਕਰਨਗੇ। ਕਿੰਨਾ ਚੰਗਾ ਹੋਵੇ ਕਿ ਜਿੰਨਾ ਜ਼ੋਰ ਅਸੀਂ ਇਹਨਾਂ ਵੱਡੇ ਵੱਡੇ ਲੰਗਰਾਂ ਉੱਪਰ ਲਗਾਉਂਦੇ ਹਾਂ, ਜਿੰਨਾ ਖਰਚ ਅਸੀਂ ਲੰਗਰਾਂ ਉੱਪਰ ਕਰਦੇ ਹਾਂ, ਅਸੀਂ ਥੋੜ੍ਹਾ ਜਿਹਾ ਖਰਚ ਕਰਕੇ ਹੀ ਕਿਸੇ ਚੰਗੇ ਵਿਦਵਾਨਾਂ ਨੂੰ ਸੱਦ ਕੇ ਉਹਨਾਂ ਦੇ ਵਿਚਾਰ ਸੁਣ ਲਈਏ ਤਾਂ ਸਾਨੂੰ ਸਿੱਖਾਂ ਨੂੰ ਘੱਟੋ ਘੱਟ ਇਹ ਤਾਂ ਪਤਾ ਲੱਗ ਹੀ ਜਾਵੇਗਾ, ਲੱਗ ਸਕਦਾ ਹੈ ਕਿ ਕੀ ਗਲਤ ਹੈ, ਕੀ ਝੂਠ ਹੈ। ਸਾਨੂੰ ਇਹ ਵੀ ਪਤਾ ਲੱਗ ਸਕਦਾ ਹੈ ਕਿ ਸਾਡੀ ਸਿੱਖੀ ਨੂੰ ਕਿਹੜੇ ਲੋਕ ਕੁਰਾਹੇ ਪਾ ਰਹੇ ਹਨ। ਸੋ ਆਓ ਆਪਾਂ ਲੰਗਰ ਲਗਾਉਣ ਤੱਕ ਹੀ ਸੀਮਤ ਨਾ ਰਹੀਏ, ਅਸੀਂ ਆਪਣੇ ਗੁਰੂ ਸਾਹਿਬਾਨਾਂ ਦੇ ਗਿਆਨ ਨੂੰ ਖੁਦ ਪੜ੍ਹ ਕੇ ਸਮਝੀਏ, ਫਿਰ ਉਸ ਗਿਆਨ ਨੂੰ ਆਪਣੀ ਜ਼ਿੰਦਗੀ ਵਿੱਚ ਢਾਲ ਕੇ ਇੱਕ ਚੰਗੇ ਇਨਸਾਨ ਬਣ ਜਾਈਏ।
ਜਦ ਅਸੀਂ ਸਾਡੇ ਗੁਰੂਆਂ ਵੱਲੋਂ ਦਿੱਤੇ ਹੋਏ ਗਿਆਨ ਨੂੰ ਚੰਗੀ ਤਰ੍ਹਾਂ ਪੜ੍ਹ ਕੇ ਸਮਝ ਲਵਾਂਗੇ, ਤਾਂ ਕਿਸੇ ਕਥਾਵਾਚਕ ਜਾਂ ਪ੍ਰਚਾਰਕ ਦੀ ਹਿੰਮਤ ਨਹੀਂ ਹੋਵੇਗੀ ਕਿ ਸਾਨੂੰ ਆਪਣੇ ਰਸਤੇ ਤੋਂ ਭਟਕਾ ਸਕੇਗਾ। ਸੋ ਇਹਨਾਂ ਸ਼ਬਦਾਂ ਨਾਲ ਮੈਂ ਆਪਣੀ ਵੀਡੀਓ ਨੂੰ ਇੱਥੇ ਹੀ ਰੋਕਦਾ ਹਾਂ। ਬੋਲਦੇ ਸਮੇਂ ਜੇਕਰ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਮੈਂ ਮਾਫੀ ਚਾਹੁੰਦਾ ਹਾਂ। ਜੇਕਰ ਮੇਰੇ ਵਿਚਾਰ ਆਪ ਜੀ ਨੂੰ ਚੰਗੇ ਲੱਗਣ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ subscribe ਜ਼ਰੂਰ ਕਰ ਦੇਣਾ ਅਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦੇਣਾ। ਵੀਡੀਓ ਸੁਣਨ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਆਪ ਸਭ ਨੂੰ ਸਤਿ ਸ੍ਰੀ ਅਕਾਲ।